ਆ ਮਾਂ ਦਾ ਮੂੰਹ ਦੇਖ ਕੇ ਵੀ ਇਹਨਾਂ ਨੂੰ ਤਰਸ ਨਹੀਂ ਆ ਰਿਹਾ ਵੀ ਉਹ ਬੱਚਾ ਮਹੀਨਾ ਹੋ ਗਿਆ ਮੁੱਕੇ ਨੂੰ। ਇਹਨਾਂ ਨੇ ਇੱਕ ਵਾਰ ਵੀ ਇਹਨਾਂ ਨੇ ਮਾਂ ਨੂੰ ਚੰਗੇ ਤਰੀਕੇ ਨਾਲ ਗਾਈਡ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਤੁਸੀਂ ਚੁੱਪ ਕਰਕੇ ਬੈਠੋ ਜਾਂ ਜੋ ਵੀ ਸਾਡੀ ਕਾਰਵਾਈ ਆ ਉਹਨੂੰ ਪੈਂਡਿੰਗ
ਭਵਾਨੀਪੁਰ ਵਾਲੀ ਨਹਿਰ ਦੇ ਵਿੱਚ ਡੈੱਡ ਬੋਡੀ ਅਨਆਇਡੈਂਟੀਫਾਈਡ ਸੀ, ਉਹਨੂੰ ਆਇਡੈਂਟੀਫਾਈ ਵਾਸਤੇ ਬਾਹਰ ਰੱਖਿਆ ਸੀ 72 ਘੰਟੇ ਵਾਸਤੇ। ਜੋ ਪੁਲਿਸ ਦੀ ਕਾਰਵਾਈ ਹੁੰਦੀ ਹੈ, ਇਹਦੇ ਤਹਿਤ ਉਹਦੀ ਸ਼ਨਾਖਤ ਹੋਈ। ਠੀਕ ਹੈ ਜੀ। ਸ਼ਨਾਖਤ ਹੋਣ ਤੋਂ ਬਾਅਦ ਬੰਦੇ ਆ ਗਏ ਇੱਥੇ ਸਾਡੇ ਕੋਲ ਤੇ ਉਹਦੇ ਵਾਰਸਾਂ ਨੇ ਦੱਸਿਆ ਉਹਨਾਂ ਨੇ।
ਮੇਰੇ ਕੋਲ ਰਿਹਾ ਉਹ 4 ਦਿਨ। ਉਹ ਏਦਾਂ ਕਰ ਹੀ ਨਹੀਂ ਸਕਦਾ, ਨਸ਼ਾ ਕਰਦਾ ਹੀ ਨਹੀਂ ਸੀਗਾ। ਬੱਚੇ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਆ।
ਨਾਲ ਗਾਈਡ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਤੁਸੀਂ ਚੁੱਪ ਕਰਕੇ ਬੈਠੋ ਜਾਂ ਜੋ ਵੀ ਸਾਡੀ ਕਾਰਵਾਈ ਆ ਉਹਨੂੰ ਪੈਂਡਿੰਗ ਰੱਖੋ। ਇਹਨਾਂ ਨੇ ਇੱਕ ਵਾਰ ਜਿੰਨੀ ਵਾਰੀ ਆਉਂਦੇ ਉਨੀ ਵਾਰੀ ਇਹਨਾਂ ਨਾਲ ਬਦਸਲੂਕੀ, ਬਦਤਮੀਜ਼ੀ ਕਰਦੇ ਆ। ਸੋ ਹੁਣ ਅਸੀਂ ਅੱਜ ਕੱਲ੍ਹ ਚ ਦੇਖਾਂਗੇ, ਨਹੀਂ ਤੇ ਬੜੇ ਭਾਈ ਭਾਈ ਅੰਮ੍ਰਿਤਪਾਲ ਮਹਿਰੋਂ ਹੁਣਾਂ ਨਾਲ ਗੱਲ ਹੋਈ ਆ, ਪੂਰਾ Kapurthala ਜਾਮ ਕਰਕੇ ਇਹਨਾਂ ਨੂੰ ਦਿਖਾਵਾਂਗੇ ਵੀ ਲੋਕਾਂ ਦੀ ਪਾਵਰ ਹੈਗੀ ਕੀ ਆ ਤੇ ਇਹ ਜਿਹੜੀਆਂ ਬਦਤਮੀਜ਼ੀਆਂ ਕਰਦੇ ਆ ਮਾਵਾਂ ਨਾਲ, ਇਹ ਕਿਉਂ ਕਰ ਰਹੇ ਆ? ਕੋਈ ਇਹਨਾਂ ਦੀ ਗਲਤੀ ਆ ਵਿਚਾਰਿਆਂ ਦੀ? ਇੱਕ ਦਿਨ ਦਾ ਪੁੱਤਰ ਮਾਰਿਆ ਗਿਆ, ਉੱਤੋਂ ਉਹਨਾਂ ਨਾਲ ਬਦਤਮੀਜ਼ੀ। ਤੁਹਾਡਾ ਜੋ ਵੀ ਆ ਡਰੱਗ ਵੀ ਆ ਸਾਡੇ ਮੂਹਰੇ ਸਾਹਮਣੇ ਪਾਰਦਰਸ਼ੀ ਕਰੋ। ਕਿਉਂ ਬਦਤਮੀਜ਼ੀ ਕਰਨ ਦੇ ਇਹਨਾਂ ਨੂੰ? ਪਰਿਵਾਰ ਸਾਰਾ ਦੁਖੀ ਹੋਇਆ ਪਿਆ, ਮਹੀਨਾ ਇੱਕ ਹੋ ਗਿਆ ਰੋਟੀ ਨਹੀਂ ਚੱਜ ਨਾਲ ਖਾਧੀ ਇਹਨਾਂ ਨੇ। ਕਸੂਰ ਇਹਨਾਂ ਦਾ ਕੀ ਆ? ਹੁਣ ਨੌਜਵਾਨ ਜਿਹੜਾ ਇਹਨਾਂ ਨੇ ਫੜਿਆ, ਲਾ ਲਓ ਫੋਨ ਟਰੇਸ ਕਰ ਜਿੱਦਾਂ ਫੜਿਆ, ਉਹ ਫੜਿਆ, ਉਹ ਬਿਆਨ ਦੇਣ ਡਿਆ ਬੱਚਾ ਵੀ ਮੈਂ ਭਾਜੀ ਨਾਲ ਸੀਗਾ, ਮੈਂ ਸਟਿੰਗ ਲੈਣ ਚਲ ਗਿਆ, ਇਹਨਾਂ ਦੀ ਆਪਸੀ ਪਤਾ ਨਹੀਂ ਕੀ ਗੱਲਬਾਤ ਹੋਈ, ਉਦੋਂ ਬਾਅਦ ਇਹਨੇ ਮੁੰਡਾ ਜਿਹੜਾ ਚੱਕ ਕੇ ਨਹਿਰ 'ਚ ਮਾਰਿਆ। ਕਹਿੰਦਾ ਮੈਂ ਆਇਆ ਮੈਂ ਮੁੰਡੇ ਦੀ ਚੈੱਕ ਕੀਤਾ, ਮੁੰਡਾ ਕਹਿੰਦਾ ਹੈ ਨਹੀਂ ਸੀ ਭਾਈ, ਮੈਂ ਡਰ ਗਿਆ, ਕਹਿੰਦਾ ਆਪਦਾ ਛੱਡ ਮੇਰੇ ਪਰਿਵਾਰ ਨੂੰ, ਮੈਨੂੰ ਕਹਿੰਦਾ ਇਹਨਾਂ ਨੇ ਧਮਕੀ ਦਿੱਤੀ ਦੂਜੇ ਨੌਜਵਾਨ ਨੇ ਵੀ ਤੂੰ ਜੇ ਬੋਲਿਆ ਤੇਰੇ ਪਰਿਵਾਰ ਨੂੰ ਮਾਰਾਂਗੇ, ਤੈਨੂੰ ਛੁੱਟਣ ਨਹੀਂ ਦੇਵਾਂਗੇ ਸਾਰੀ ਉਮਰ। ਉਹ ਵਿਚਾਰਾ ਡਰ ਕੇ ਆਪਣੇ ਤੇ ਕੇਸ ਸਿਰ ਲੈ ਲਿਆ, ਪੁਲਿਸ ਵਾਲਿਆਂ ਦੇ ਦਬਾਅ ਨਾਲ ਲੈ ਲਿਆ, ਉਹਨਾਂ ਦੇ ਦਬਾਅ ਨਾਲ ਲੈ ਲਿਆ। ਪੁਲਿਸ ਵਾਲਿਆਂ ਨੇ ਉਸ ਪਰਿਵਾਰ ਕੋਲੋਂ ਪੈਸੇ ਖਾ ਲਏ ਆ, ਉਹ ਗਰੀਬ ਸਿਰ ਮਰ ਰਿਹਾ। ਉਹ ਗਰੀਬ ਦੀ ਮਾਂ ਵੀ ਵਿਚਾਰੀ ਉਹ ਬੈੱਡ ਤੇ ਪਈ ਆ, ਜਿਹੜੀ ਵੀ ਬਾਹਲਾ ਕੋਈ ਨਹੀਂ ਹੈ ਨਹੀਂ ਉਹਨਾਂ ਦੇ ਪਰਿਵਾਰ 'ਚ। ਸੋ ਇਹਨਾਂ ਨੂੰ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਦੇਣ। ਉਹ ਮਾਂ ਦਾ, ਉਹ ਪਿਓ ਦਾ ਚਿਹਰਾ ਦੇਖੋ ਜੀ, ਕੀ ਇਹਨਾਂ ਦੇ ਪੱਲੇ ਰਹਿ ਗਿਆ ਵਿਚਾਰਿਆਂ ਦੇ। ਇੱਕੋ ਨੌਜਵਾਨ ਸੀਗਾ ਜਿਹੜਾ ਮਸਾਂ ਹੀ ਪਾਲ ਪਾਲ ਕੇ ਜਵਾਨ ਕਰਦੇ। ਭਗਵੰਤ ਮਾਨ ਸਾਹਿਬ, ਆ ਬੇਨਤੀ ਆ ਤੁਹਾਡੇ ਮੂਹਰੇ, ਤੁਸੀਂ ਕਹਿੰਦੇ ਪੰਜਾਬ ਚੋਂ ਨਸ਼ਾ, ਨਸ਼ਾ, ਨਸ਼ਾ ਤਾਂ ਕੀਤਾ ਹੀ ਨਹੀਂ ਨੌਜਵਾਨ ਨੇ। ਜਿਹੜਾ ਪੱਧਰੇ ਸੁੱਚੇ ਨੌਜਵਾਨ ਮਰਨ ਦੇ, ਨਸ਼ੇ ਵਾਲੇ ਤਾਂ ਬੇਘਰ ਹੋ ਗਏ, ਨਸ਼ੇ ਵਾਲੇ ਤਾਂ ਅਸੀਂ ਮੰਨਦੇ ਮਰ ਗਏ। ਆ ਜਿਹੜੇ ਨੌਜਵਾਨ ਚੰਗੇ ਭਲੇ ਮਰਨ ਦੇ, ਇਹਨਾਂ ਦਾ ਕੀ ਕਸੂਰ ਆ? ਜੇ ਮਾਰੀ ਗਿਆ ਤਾਂ ਇਨਸਾਫ ਦੇ ਦਿਓ ਸਾਨੂੰ, ਕੋਈ ਵੱਡੀ ਗੱਲ ਤਾਂ ਅਸੀਂ ਕਹਿ ਨਹੀਂ ਦਿੰਦੇ। ਕੋਈ ਅਸੀਂ ਤੁਹਾਡੇ ਤੋਂ ਲੱਖ 10 ਲੱਖ ਰੁਪਈਆ ਮੰਗਿਆ? ਸਿਰਫ ਇਨਸਾਫ ਮੰਗਦੇ ਆ। ਜੇ ਦੇ ਸਕਦੇ ਨਹੀਂ ਤਾਂ ਅਸੀਂ ਆਪਦੀਆਂ ਕਾਰਵਾਈਆਂ ਪਾਈਏ, ਜਿਹਦੇ ਮਰਜ਼ੀ ਗਿੱਟੇ ਗੋਡੇ ਲੱਗੀਏ। ਅਸੀਂ ਪੂਰਾ ਪਰਸੋਂ ਨੂੰ ਅਸੀਂ ਕਰਨ ਡਏ, ਪੂਰਾ ਅਸੀਂ Kapurthala ਬੰਦ ਕਰਾਂਗੇ, ਪੂਰੀਆਂ ਕਪੂਰਥਲੇ ਜਥੇਬੰਦੀਆਂ ਨਾਲ ਲੈ ਕੇ ਸਾਡੇ ਨਾਲ ਸਹਿਮਤ ਆ। ਸੋ ਅਸੀਂ ਇਹ ਇਹਨਾਂ ਨੂੰ ਬਿਆਨ ਦਿੰਦੇ ਆ ਵੀ ਜੋ ਵੀ ਤੁਸੀਂ ਕਰ ਸਕਦੇ ਆ ਸਾਨੂੰ ਇਨਸਾਫ ਦਿਓ, ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇੱਕ ਕਤਲ ਹੋਇਆ ਮੁੰਡੇ ਦਾ, ਨੌਜਵਾਨ ਦਾ, ਉਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਸਾਨੂੰ ਅੰਦਰ ਪਾ ਕੇ ਕੀ
ਦੇਖੋ ਜੀ, ਇੱਕ 29 ਤਰੀਕ ਨੂੰ ਸਾਨੂੰ ਡੈੱਡ ਬੋਡੀ ਮਿਲੀ ਸੀ ਭਵਾਨੀਪੁਰ ਵਾਲੀ ਨਹਿਰ ਦੇ ਵਿੱਚੋਂ। ਡੈੱਡ ਬੋਡੀ ਅਨਆਇਡੈਂਟੀਫਾਈਡ ਸੀਗੀ, ਉਹਨੂੰ ਆਇਡੈਂਟੀਫਾਈਡ ਵਾਸਤੇ ਬਾਹਰ ਰੱਖਿਆ ਸੀ 72 ਘੰਟੇ ਵਾਸਤੇ। ਜੋ ਪੁਲਿਸ ਦੀ ਕਾਰਵਾਈ ਹੁੰਦੀ ਹੈ, ਇਹਦੇ ਤਹਿਤ ਉਹਦੀ ਸ਼ਨਾਖਤ ਹੋਈ। ਠੀਕ ਹੈ ਜੀ। ਸ਼ਨਾਖਤ ਹੋਣ ਤੋਂ ਬਾਅਦ ਬੰਦੇ ਆ ਗਏ ਇੱਥੇ ਸਾਡੇ ਕੋਲ, ਉਹਦੇ ਵਾਰਸ ਆ ਕੇ ਦੱਸਿਆ ਉਹਨਾਂ ਨੇ, ਜੋ ਉਹਨਾਂ ਨੇ ਬਿਆਨ ਲਿਖਾਏ ਹਨ, ਬਿਆਨ ਦੇ ਆਧਾਰ 'ਤੇ ਪਰਚਾ ਨੂੰ ਦਰਜ ਕਰਤਾ ਸੀਗਾ। ਇਸ ਆਧਾਰ 'ਤੇ ਪਰਚਾ ਦਰਜ ਹੋਇਆ ਸੀਗਾ ਜੀ। ਉਹਦੇ ਵਿੱਚ ਕਾਲ ਡਿਟੇਲਾਂ ਕਢਾਈਆਂ। ਇਹ ਕਾਲ ਡਿਟੇਲ ਦੇ ਆਧਾਰ 'ਤੇ ਇੱਕ ਦੋਸ਼ੀ ਦੀਪਕ ਸਨ of Ramesh, ਇਹਨੂੰ ਅਸੀਂ ਪਰਸੋਂ ਫੜਿਆ ਸੀ। ਇਹ 2 ਦਿਨ ਦੇ ਪੁਲਿਸ ਰਿਮਾਂਡ 'ਤੇ ਹੈ ਜੀ। ਹੋਰ ਗਾਂਹ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਉਹ ਕਰਾਂਗੇ।
ਅੱਛਾ ਸਾਹਿਬ, ਉਹਨਾਂ ਦਾ ਇਹ ਕਹਿਣਾ ਵਾ ਕਿ ਤੁਸੀਂ ਕਿਹਾ ਕਿ ਜਿਹੜਾ ਤੁਹਾਡਾ ਮੁੰਡਾ ਉਹ ਨਸ਼ੇ ਕਰਦਾ ਹੈ, ਨਸ਼ੇ ਨਾਲ ਮਰਿਆ ਵਾ, ਤੇ ਉਹ ਕਹਿੰਦੇ ਕਿ ਸਾਨੂੰ ਜੇ ਕੋਈ ਨਸ਼ਾ ਕਰਦਾ ਸੀ, ਉਹਦੀ ਰਿਪੋਰਟ ਵਗੈਰਾ ਜੇ ਆਈ ਹੋਵੇ ਤੇ ਉਹ
ਦੇਖੋ ਜੀ, ਉਹ ਤਾਂ ਚਲੋ ਜੋ ਵੀ ਕਹਿ ਸਕਦੇ ਆ, ਸਾਨੂੰ ਇਹ ਨਾ ਹੀ ਕਿਸੇ ਨੂੰ ਇਹ ਕਿਹਾ ਵੀ ਨਸ਼ੇ ਨਾਲ ਮਰਿਆ। ਉਹ ਜਿਹੜਾ ਬੰਦਾ ਫੜਿਆ, ਉਹਦੇ ਕਹਿਣ ਮੁਤਾਬਕ ਅਸੀਂ ਦੋਵਾਂ ਨੇ ਨਸ਼ਾ ਕੀਤਾ ਸੀ ਤੇ ਉਹ ਬੰਦਾ ਸਾਡਾ ਉਹਨੂੰ ਓਵਰਡੋਜ਼ ਹੋ ਗਿਆ, ਓਵਰਡੋਜ਼ ਨਾਲ ਬਾਹਰ ਮਰਿਆ ਉਹ। ਅਸੀਂ ਤਾਂ ਇਹ ਵੀ ਨਹੀਂ ਕਹਿ ਸਕਦੇ, ਰਿਪੋਰਟ ਆਊਗੀ, ਕੈਮੀਕਲ ਰਿਪੋਰਟ ਆਊਗੀ ਤਾਂ ਤੁਹਾਨੂੰ ਕਲੀਅਰ ਕਰ ਦਿਆਂਗੇ ਵੀ ਨਸ਼ੇ ਨਾਲ ਮਰਿਆ।
ਹਾਂਜੀ, ਕੀ ਨਾਂ ਜੀ ਆਪਣਾ?
ਕਮਲਜੀਤ ਕੌਰ।
ਠੀਕ ਆ, ਇਹ ਜਿਹੜਾ ਮੁੰਡਾ ਮਰਿਆ ਵਾ, ਇਹ ਤੁਹਾਡਾ ਕੀ ਲੱਗਦਾ ਸੀ?
ਸਾਡਾ ਦੋਤਾ ਲੱਗਦਾ ਸੀ।
ਦੋਤਾ ਲੱਗਦਾ ਸੀ, ਠੀਕ ਆ। ਤੇ ਇਹ ਤੁਸੀਂ ਕਿਹੜੇ ਪਿੰਡ ਦੇ ਹੋ?
ਅਸੀਂ ਕਾਲਮਾ ਦੇ।
ਕਾਲਮਾ ਦੇ। ਇਹ ਤੁਹਾਡੇ ਕੋਲ ਰਹਿ ਰਿਹਾ ਸੀ?
ਹਾਂਜੀ, ਹਫ਼ਤਾ ਹੀ ਹੋਇਆ ਸੀ ਹਲੇ ਮੇਰੇ ਕੋਲ ਆਏ ਨੂੰ।
ਅੱਛਾ, ਠੀਕ ਹੈ।
ਹਾਂਜੀ।
ਇਹ ਕਾਹਦੇ ਲਈ ਰਹਿ ਰਿਹਾ ਸੀਗਾ ਜੀ ਇੱਥੇ?
ਇਹ ਮਤਲਬ ਜਿੱਦਾਂ ਕੰਮ ਸਿੱਖ ਰਿਹਾ ਸੀ ਸਲੂਨ ਵਿੱਚ।
ਠੀਕ ਹੈ।
ਤੇ ਕੰਮ ਸਿੱਖਦਾ ਸੀਗਾ ਸਲੂਨ ਦਾ, ਹਾਂਜੀ।
ਅੱਛਾ, ਤੁਹਾਨੂੰ ਲੱਗਦਾ ਕਿ ਉਹ ਨਸ਼ਾ ਵਗੈਰਾ ਕਰਦਾ ਸੀ?
ਨਹੀਂ, ਬਿਲਕੁਲ ਨਹੀਂ। ਮੇਰੇ ਕੋਲ ਰਿਹਾ ਉਹ 4 ਦਿਨ, ਉਹ ਏਦਾਂ ਕਰ ਹੀ ਨਹੀਂ ਸਕਦਾ, ਨਸ਼ਾ ਕਰਦਾ ਹੀ ਨਹੀਂ ਸੀਗਾ।
ਠੀਕ ਹੈ।
ਬੱਚੇ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਆ, ਉਹ ਨਹੀਂ ਸੀ ਕਰਦਾ ਨਸ਼ਾ ਬਿਲਕੁਲ।
ਜਦੋਂ ਤੁਹਾਡੇ ਕੋਲੋਂ ਗਿਆ ਵਾ ਕੰਮ ਤੇ, ਜਦੋਂ ਨਹੀਂ ਆਇਆ ਰਾਤ ਨੂੰ, ਤੁਸੀਂ ਥਾਣੇ ਕੋਈ ਇਤਲਾਹ ਦਿੱਤੀ?
ਹਾਂਜੀ। ਮੈਂ ਇੱਦਾਂ ਸੀ ਜਿੱਦਾਂ ਮੈਂ ਇਕੱਲੀ ਸੀਗੀ ਘਰ ਵਿੱਚ, ਮੈਂ ਉੱਦਾਂ ਫੋਨ ਲਾਉਂਦੀ ਸੀ ਉਹਨੂੰ, ਬਹੁਤ ਫੋਨ ਲਾਏ ਮੈਂ ਵੀ, ਉਹਨਾਂ ਦੀ ਮੰਮੀ ਨੇ ਵੀ ਲਾਏ। ਅਸੀਂ ਫਿਰ ਮੁੜ ਕੇ ਬਾਅਦ ਚ ਇਹੋ ਗੱਲ ਉਹਨੂੰ ਕਹੀ ਕਿ ਪਤਾ ਨਹੀਂ, ਮੈਂ ਕਿਹਾ ਸ਼ਾਇਦ ਰਿਬੌਂਡਿੰਗ ਨਾ ਕਰਦਾ ਹੋਵੇ ਵਾਲਾਂ ਦੀ, ਤਾਂ ਨਹੀਂ ਫੋਨ ਚੱਕਦਾ। ਤੇ ਜਦੋਂ 8 ਵਜੇ ਤੱਕ ਸਾਡਾ ਫੋਨ ਨਹੀਂ ਚੱਕਿਆ, ਮੈਂ ਫਿਰ ਮਤਲਬ ਇਹਨੇ ਜਸਵੀਰ ਨੇ ਫੋਨ ਕੀਤਾ, ਭੈਣ ਨੇ, ਕਿ ਤੁਸੀਂ ਦੇਖ ਕੇ ਆਓ ਭਾਬੀ ਸਲੂਨ 'ਚ। ਫਿਰ ਮੈਂ ਤੇ ਮੇਰਾ ਜੇਠ ਗਏ ਤੇ ਉੱਥੇ ਦੇਖਿਆ ਤੇ ਉਹ ਕਹਿੰਦੇ ਉਹ 5:30 ਵਜੇ ਦਾ ਗਿਆ ਆ ਘਰੋਂ। ਹਾਂਜੀ।
ਤੇ ਹੁਣ ਇਹ ਇਨਸਾਫ ਮੰਗਦੇ ਤੁਸੀਂ?
ਹਾਂਜੀ, ਅਸੀਂ ਇਨਸਾਫ ਮੰਗਦੇ ਹਾਂ, ਸਾਡੇ ਮੁੰਡੇ ਦਾ ਇਨਸਾਫ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਕਾਤਲ ਫੜਨੇ ਹੋਣੇ ਚਾਹੀਦੇ ਆ ਜਿਹੜੇ ਹੈਗੇ ਆ ਨਾਲ ਹੋਰ ਵੀ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ, ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਦਾ ਆ ਜਿਹੜਾ।
ਜਿਸ ਤਰ੍ਹਾਂ ਇਹਨਾਂ ਨੇ ਭੈਣ ਜੀ ਨੇ ਦੱਸਿਆ ਕਿ ਐਸਐਚਓ ਸਾਹਿਬ ਕਹਿ ਰਹੇ ਆ ਕਿ ਨਹੀਂ, ਤੁਹਾਡਾ ਮੁੰਡਾ ਜਿਹੜਾ ਵਾ ਨਸ਼ਾ ਕਰਦਾ ਸੀਗਾ।
ਹਾਂਜੀ, ਏਦਾਂ ਹੀ ਕਿਹਾ ਉਹਨਾਂ ਨੇ।
ਇਹ ਕੋਈ ਰਿਪੋਰਟ ਵਗੈਰਾ ਵੀ ਆਈ ਹੈ?
ਨਹੀਂ, ਰਿਪੋਰਟ ਨਹੀਂ ਹੱਲੇ ਆਈ ਹੈਗੀ। ਕਿਹਾ ਉੱਦਾਂ ਏਦਾਂ ਹੀ ਆ ਤੇ ਬੋਲੇ ਵੀ ਔਖੇ ਆ ਸਾਨੂੰ। ਹਾਂਜੀ।
ਮੇਰਾ ਨਾਂ ਜਸਵੰਤ ਸਿੰਘ ਆ। ਮਾਮਲਾ ਇਹ ਆ ਸਰ ਵੀ ਆਪਣਾ ਬੱਚੇ ਦਾ ਕਾਤਲ ਕੀਤਾ ਗਿਆ ਵਾ। ਕਾਤਲ ਕੀਤਾ ਗਿਆ ਵਾ, ਚੌਥੇ ਮਹੀਨੇ ਦੀ 28 ਤਰੀਕ ਦਾ ਬੱਚਾ ਗਾਇਬ ਆ।
ਇਹ ਮੂਹਰਿਓਂ ਇਨਸਾਫ ਦੇਣ ਦੀ ਬਜਾਏ ਕਹਿ ਰਿਹਾ ਵੀ ਉਹ ਟੀਕਾ ਲਾ ਕੇ ਮਰਿਆ। ਉਹ 28 ਤਰੀਕ ਨੂੰ ਜੇ ਟੀਕਾ ਲਾ ਕੇ ਮਰਿਆ ਵਾ, ਇਹਨਾਂ ਨੂੰ ਕਿੱਦਾਂ ਪਤਾ 29 ਨੂੰ ਲਾਸ਼ ਲੱਭ ਰਹੀ ਆ? ਉਸ ਟਾਈਮ ਕਹਿ ਰਿਹਾ ਵੀ 2-2.5 ਘੰਟੇ ਹੋਏ ਹਾਲੇ ਲਾਸ਼ ਨੂੰ, ਤੇ 28 ਤਰੀਕ ਨੂੰ ਉਹ ਕਿੱਥੇ ਘੁਮਾਉਂਦੇ ਰਹੇ ਆ ਉਹਨੂੰ ਜਿਹੜੇ ਉਹਦੇ ਕਾਤਲ ਆ? ਦੂਜੀ ਗੱਲ ਇਹ ਆ ਵੀ ਮਹੀਨੇ ਉੱਪਰ ਹੋ ਗਿਆ, ਕਾਤਲ ਲੱਭ ਗਿਆ। ਉਹ ਵੀ ਅਸੀਂ ਕਿਹਾ ਵਾ, ਇਹਨਾਂ ਨੇ ਨਹੀਂ ਲੱਭਿਆ, ਅਸੀਂ ਧੱਕੇ ਨਾਲ ਫੜਾਇਆ ਵਾ। ਉਹਦੇ ਕੋਲੋਂ ਮੋਬਾਈਲ ਮਿਲ ਗਿਆ ਔਰ ਉਹਦਾ ਰਿਮਾਂਡ ਲਿਆ, ਉਹਦੇ ਚਪੇੜ ਤੱਕ ਨਹੀਂ ਮਾਰੀ। ਇੱਥੇ ਆ ਜਾਊਗਾ, ਉਹਨੂੰ ਪੁੱਛ ਲਿਓ। ਉਹ ਬੰਦਾ ਪਿੱਟ ਪਿੱਟ ਕੇ ਦਵਾਈ ਦੇ ਰਿਹਾ ਵੀ ਉਹ ਮੈਂ ਨਹੀਂ ਮਾਰਿਆ, ਮੇਰੇ ਨਾਲ ਆਹ ਬੰਦਾ ਵਾ। ਉਹਨੇ ਬੰਦੇ ਦਾ ਨਾਂ ਲਿਆ ਬਕਾਇਦਾ ਵੀ ਆਹ ਬੰਦਾ ਵਾ। ਅਸੀਂ ਇਹਨਾਂ ਨੂੰ ਪਰਸੋਂ ਵੀ ਕਿਹਾ, ਇਹ ਬਿਲਕੁਲ ਨਹੀਂ ਚੱਕ ਰਿਹਾ। ਮੋਰੇ SHO ਜਿਹੜਾ ਵਾ, ਨਾ ਤਾਂ ਮੁਲਾਜ਼ਮਾਂ ਨੂੰ ਜਾਣ ਦਿੰਦਾ ਆਪਣਿਆਂ ਨੂੰ, ਉਹਨਾਂ ਨੂੰ ਵੀ ਗਾਲਾਂ ਕੱਢਦਾ, ਸਾਨੂੰ ਆਇਆਂ ਨੂੰ ਵੀ ਗਾਲਾਂ ਕੱਢਦਾ, ਬਦਤਮੀਜ਼ੀ ਕਰਦਾ। ਔਰ ਇੰਨੀ ਗੱਲ ਸਾਨੂੰ ਸਵੇਰੇ ਵੀ ਇਸ SHO ਨੇ ਕਹੀ ਆ, ਕਿਰਪਾਲ ਸਿੰਘ ਨੇ, ਜੋ ਕਰਨਾ ਕਰ ਲਓ।